ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਰਿਪੋਰਟ ਹੋ ਕੇ ਆਏ ਆ ਕਿਸੇ ਬੱਚੇ ਨੂੰ ਡੋਂਕੀ ਲਵਾਇਆ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਗੀ ਐਫਆਰ ਦਰਜੀਏ ਮੈਂ ਬਲਵਿੰਦਰ ਸਿੰਘ ਐਸਐਚਓ ਸਿਟੀ ਰਾਜਪੁਰਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਰਿਪੋਰਟ ਹੋ ਕੇ ਆਏ ਆ ਜਿਹੜੇ ਕੁਝ ਟਰੈਵਲ ਏਜੰਟ ਨੇ ਉਹ ਯੂਐਸਏ ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਡੋਂਕੀ ਲਵਾਉਂਦੇ ਆ ਇਸ ਨੂੰ ਬੰਦੇ ਦੇ ਦੇਖਦੇ ਹੋਏ ਅਸੀਂ ਸਿਰਫ ਸਾਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਅਜਿਹਾ ਨਾ ਹੋਵੇ ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਅਜਿਹੀ ਗਲਤੀ ਨਾ ਕਰੇ ਵੇ ਗਲਤ ਵੀਜ਼ਾ ਲਵਾ ਕੇ ਕਿ ਡੋਂਕੀ ਲਵਾਵੇ ਸਰ ਕੋਈ ਅਸਲਾ ਡਾਕੂਮੈਂਟ ਹੱਥ ਲੱਗਿਆ ਜਾਂਦਾ ਹੁੰਦਾ ਕੋਈ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਲੱਗਿਆ ਪਰ ਫਿਰ ਵੀ ਅਸੀਂ ਚੈਕਿੰਗ ਕੁਝ ਪਾਸਪੋਰਟ ਲੈ ਕੇ ਚੈੱਕ ਕਰ ਰਹੇ ਹਾਂ ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਵਾਪਸ ਕਰਦੇ ਕੋਈ ਬੱਚਿਆਂ ਦੇ ਕਹਿੰਦੇ ਜੈਨੂਅਲ ਲੱਗੇ ਹੋਏ ਆ ਪਰ ਆਪਾਂ ਚੈੱਕ ਕਰ ਲੈਨੇ ਕੋਈ ਗੱਲ ਚੈੱਕ ਕਰਨ ਤੋਂ ਬਾਅਦ ਵਾਪਸ ਕਰਦੇ ਸਰ ਕਿੰਨੇ ਘੰਟੇ ਅੱਜ ਰੇਡ ਕੀਤੀ ਕਿੰਨੇ ਦਾ ਹੋਰ ਕਰਨੀ ਆ ਅੱਜ ਸਾਰੇ ਰਾਜਪੁਰੇ ਚ ਹੀ ਰੇਡ ਕੀਤੀ ਜਾਏਗੀ ਤੇਰੀ ਸਰ ਮੈਂ ਇੱਕ ਕਰਜਨ ਹੋ ਗਈ ਉਹਦੀ ਉਸ ਤੋਂ ਬਾਅਦ ਹਾਂਜੀ ਹਾਂਜੀ ਤੇ ਸਰ ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਅਸੀਂ ਤਾਂ ਆਹੀ ਕਹਾਂਗੇ ਵੀ ਜਿਹ ਤਾਕੇ ਜਿਵੇਂ ਪਹਿਲਾਂ ਬੱਚੇ ਵਾਪਸ ਆਏ ਆ ਪੇਰੈਂਟਸ ਇਹਨੇ 100000 ਰੁਪਏ ਖਰੀਦ ਉਹਨਾਂ ਦੇ ਖਰਚਦੇ ਆ ਫਿਰ ਵਾਪਸ ਆਉਂਦੇ ਆ ਸਰ ਜੇ ਜੇ ਕੋਈ ਸਰ ਇਸ ਤਰ੍ਹਾਂ ਦਾ ਬੰਦਾ ਖੜਾ ਜਾਂਦਾ ਜੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਣਦੀ ਸਖਤ ਹਦਾਇਤ ਹੈ ਵੀ ਰਾਜਪੁਰੇ ਚ ਕੋਈ ਵੀ ਆਏ ਜਾਂ ਕੰਮ ਨਾ ਕਰੇ ਹਾਲੇ ਕੋਈ ਖੜਿਆ ਨਹੀਂ ਹੈ ਨਹੀਂ ਆਜੇ ਕੋਈ ਨਹੀਂ ਸਰ ਇਸ ਤੋਂ ਜਿਹੜਾ ਡਾਕੂਮੈਂਟ ਮਿਲਿਆ ਇਸ ਤੋਂ ਕੁਝ ਲੱਗਦਾ ਵੀ ਨਾ ਕੁਝ ਅੱਗੇ ਨਹੀਂ ਉਹ ਬੱਚਿਆਂ ਦੇ ਵੀਜੇ ਲੱਗੇ ਉਹ ਕਹਿੰਦੇ ਜੈਨੂਇਨ ਵੀਜੇ ਚੈੱਕ ਕਰਾ ਲਓ ਚੈੱਕ ਕਰਾ ਲਾਂਗੇ ਜੈਨੂਇਨ ਸਰ ਕੈਚਿੰਗ ਜਿਹੜੀ ਅੱਜ ਹੀ ਰਹੇਗੀ ਆ ਅੱਗੇ ਵੀ ਜਾਰੀ ਰਹੇਗੀ ਅੱਜ ਵੀ ਹੈ ਤੇ ਅੱਗੇ ਵੀ ਜਾਰੀ ਰਹੇਗੀ ਮੇਰਾ ਪ੍ਰੋਸੈਸ ਅੱਗੇ ਵੀ ਜਾਰੀ ਰਹਿੰਦਾ ਰੈਗੂਲਰ ਹੀ ਰਹਿੰਦਾ ਹੈ ਸਰ ਜਿਹੜੇ ਬੰਦੇ ਡੌਂਕੀ ਲਵਾਉਂਦੇ ਆ ਜੀ ਕੀ ਪੁਲਿਸ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਜਾ ਸਕਦੀ ਆ ਬਿਲਕੁਲ ਆਏਗੀ ਜੀ ਅਗਰ ਰਾਜਪੁਰ ਤੋਂ ਕੋਈ ਐਜੀ ਗੱਲ ਕਿਸੇ ਟਰੈਵਲ ਏਜੰਟ ਦੇ ਸਾਹਮਣੇ ਆਈ ਆ ਵੀ ਉਹਨਾਂ ਨੇ ਕਿਸੇ ਬੱਚੇ ਨੂੰ ਡੌਂਕੀ ਲਵਾਇਆ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਐਫਆਰ ਦਰਜ ਕੀਤੀ ਜਾਏਗੀ ਇਹਦਾ ਟਰੈਵਲ ਏਜੰਟ ਖਰਾਬ ਹੋਊਗੀ ਜੀ ਕਈ ਬੰਦੇ ਵੀ ਜਾਂ ਕਹਿੰਦੇ ਵੀ ਸਾਨੂੰ ਡੌਂਕੀ ਲਵਾਓ ਉਹਨ ਤਿਸਰਾ ਕਿ ਰਾਜਪੁਰਾ ਦੇ ਵੀ ਦੋ ਵਾਪਿਸ ਆਏ ਸੀਗੇ ਉਹਨਾਂ ਬਾਰੇ ਵੀ ਕੋਈ ਪਤਾ ਚੱਲਿਆ ਕਿ ਕਿ ਇਹਨਾਂ ਨੇ ਮੇਰੇ ਸਿਟੀ ਦੇ ਏਰੀਆ ਦੇ ਨਹੀਂ ਸੀ ਜਿਹੜੇ ਥਾਣੇ ਦੇ ਏਰੀਆ ਦੇ ਸੀ ਉਹ ਆਪਣੀ ਕਾਰਵਾਈ ਕਰ ਰਹੇ ਨੇ ਠੀਕ ਹੈ ਜੀ ਥੈਂਕ ਯੂ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਰਿਪੋਰਟ ਹੋ ਕੇ ਆਏ ਆ ਕਿਸੇ ਬੱਚੇ ਨੂੰ ਡੌਂਕੀ ਲਵਾਈ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਐਫਆਰ ਦਰਜੀ ਮੈਂ ਬਲਵਿੰਦਰ ਸਿੰਘ ਐਸਐਚਓ ਸਿਟੀ ਰਾਜਪੁਰਾ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਰਿਪੋਰਟ ਹੋ ਕੇ ਆਏ ਆ ਜਿਹੜੇ ਕੋਈ ਟਰੈਵਲ ਏਜੰਟ ਨੇ ਉਹ ਯੂਐਸਏ ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਡੋਂਕੀ ਲਵਾਉਂਦੇ ਆ ਇਸ ਨੂੰ ਬੰਦੇ ਦੇ ਦੇਖਦੇ ਹੋਏ ਅਸੀਂ ਸਿਰਫ ਸਤਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਇਹੋ ਜਿਹਾ ਨਾ ਹੋਵੇ ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਇਹੋ ਜਿਹੀ ਗਲਤੀ ਨਾ ਕਰੇ ਵੀ ਗਲਤ ਵੀਜ਼ਾ ਲਵਾ ਕੇ ਕਿ ਡੋਂਕੀ ਲਵਾਵੇ ਸਰ ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਹੱਥ ਲੱਗਿਆ ਜਾਂਦਾ ਹੁੰਦਾ ਕੋਈ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਲੱਗਿਆ ਪਰ ਫਿਰ ਵੀ ਅਸੀਂ ਚੈਕਿੰਗ ਕੁਝ ਪਾਸਪੋਰਟ ਲੈ ਕੇ ਚੈੱਕ ਕਰ ਰਹੇ ਹਾਂ ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਵਾਪਸ ਕਰਦੇ ਕੋਈ ਬੱਚਿਆਂ ਦੇ ਕਹਿੰਦੇ ਜੈਨੂਇਨ ਲੱਗੇ ਹੋਏ ਆ ਪਰ ਆਪਾਂ ਚੈੱਕ ਕਰ ਲੈਣੇ ਕੋਈ ਗੱਲ ਚੈੱਕ ਕਰਨ ਤੋਂ ਬਾਅਦ ਵਾਪਸ ਕਰ ਦੇ ਸਰ ਕਿੰਨੇ ਕੁ ਐਡਜਰੇਟ ਕੀਤੀ ਕਿੰਨੇ ਦਾ ਹੋ ਕਰਨੀ ਆ ਅੱਜ ਸਾਰੇ ਰਾਜਪੁਰਾ ਚ ਹੀ ਰੇਡ ਕੀਤੀ ਜਾਏ ਤਕਰੀਬ ਸਰ ਲਾ ਇੱਕ ਕਰਜਨ ਹੋ ਗਈ ਉਹਦੀ ਇੱਕ ਵਾਰ ਹਾਂਜੀ ਹਾਂਜੀ ਤੇ ਸਰ ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ ਅਸੀਂ ਤਾਂ ਆਹੀ ਕਹਾਂਗੇ ਵੀ ਜਿਹੜੇ ਬੱਚੇ ਨੇ ਸਾਡੇ ਸਿੱਧੇ ਰਸਤੇ ਭੇਜੋ ਅ ਤਾਂ ਕਿ ਜਿਵੇਂ ਪਹਿਲਾਂ ਬੱਚੇ ਵਾਪਸ ਆਏ ਆ ਪੇਰੈਂਟਸ ਇਹਨਾਂ ਨੇ ਲੱਖ ਰੁਪਏ ਖਰੀਦ ਉਹਨਾਂ ਦੇ ਖਰਚਦੇ ਆ ਫਿਰ ਵਾਪਸ ਆਉਂਦੇ ਪਰ ਜੇ ਜੇ ਕੋਈ ਸਰ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਜੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਣਦੀ ਸਖਤ ਹਦਾਇਤ ਹੈ ਵੀ ਰਾਜ ਪ੍ਰਿੰਟ ਕੋਈ ਵੀ ਇਹ ਜਿਹਾ ਕੰਮ ਨਾ ਕਰੇ ਹਾਲੇ ਕੋਈ ਫੜਿਆ ਨਹੀਂ ਹੈ ਨਹੀਂ ਅਜੇ ਕੋਈ ਨਹੀਂ ਸਰ ਇਸ ਤੋਂ ਜਿਹੜਾ ਡਾਕੂਮੈਂਟ ਮਿਲਿਆ ਇਸ ਤੋਂ ਕੁਝ ਲੱਗਦਾ ਵੀ ਹਾਂ ਕਿ ਅੱਗੇ ਨਹੀਂ ਉਹ ਬੱਚਾ ਦੇ ਵੀਜ਼ੇ ਲੱਗੇ ਉਹ ਕਹਿੰਦੇ ਜੈਨੂਨ ਵੀਜ਼ੇ ਚੈੱਕ ਕਰਾ ਲਓ ਚੈੱਕ ਕਰਾ ਲਾਂਗੇ ਜੈਨੂਨ ਨਹੀਂ ਇਹ ਚੈਕਿੰਗ ਜਿਹੜੀ ਆਜ ਹੀ ਰਹੇਗੀ ਆ ਅੱਗੇ ਵੀ ਜਾਰੀ ਰਹੇਗੀ ਅੱਜ ਵੀ ਹੈ ਤੇ ਅੱਗੇ ਵੀ ਜਾਰੀ ਰਹੇਗੀ ਮੇਰਾ ਪ੍ਰੋਸੈਸ ਅੱਗੇ ਵੀ ਜਾਰੀ ਰਹਿੰਦਾ ਰੈਗੂਲਰ ਹੀ ਰਹਿੰਦਾ ਹੈ ਜੀ ਜਿਹੜੇ ਬੰਦੇ ਡੌਂਕੀ ਲਵਾਉਂਦੇ ਆ ਜੀ ਕੀ ਪਲੀਜ਼ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਜਾ ਸਕਦੀ ਹੈ ਅਮਨ ਜੀ ਬਿਲਕੁਲ ਆਏਗੀ ਜੀ ਅਗਰ ਰਾਜਪੁਰ ਤੋਂ ਕੋਈ ਐਜੀ ਗੱਲ ਕਿਸੇ ਟਰੈਵਲ ਏਜੰਟ ਦੇ ਸਾਹਮਣੇ ਆਈ ਹੈ ਵੀ ਉਹਨਾਂ ਨੇ ਕਿਸੇ ਬੱਚੇ ਨੂੰ ਡੌਂਕੀ ਲਵਾਇਆ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਐਫਆਈਆ ਦਰਜ ਕੀਤੀ ਜਾਏਗੀ ਇਹਦਾ ਟਰੈਵਲ ਏਜੰਟ ਦੇ ਖਿਲਾਫ ਹੋਊਗੀ ਜੀ ਕਈ ਬੰਦੇ ਵੀ ਜਾਂ ਕਹਿੰਦੇ ਵੀ ਸਾਨੂੰ ਡੌਂ ਸਰ ਤੀਸਰਾ ਕੀ ਰਾਜਕੁਮਾਰੀ ਵੀ ਦੋ ਵਾਪਿਸ ਆਈ ਸੀਗੇ ਉਹਨਾਂ ਬਾਰੇ ਵੀ ਕੋਈ ਪਤਾ ਚੱਲਿਆ ਕਿ ਕਿ ਇਹਨਾਂ ਨੇ ਮੇਰੇ ਸਿਟੀ ਦੇ ਏਰੀਆ ਦੇ ਨਹੀਂ ਸੀ ਜਿਹੜੇ ਥਾਣੇ ਦੇ ਏਰੀਆ ਦੇ ਸੀ ਉਹ ਆਪਣੀ ਕਾਰਵਾਈ ਕਰ ਰਹੇ ਨੇ ਠੀਕ ਹੈ ਜੀ ਥੈਂਕ ਯੂ